ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਹੀਰਾ ਘਾਟ, ਪਾਤਸ਼ਾਹੀ ਦਸਵੀਂ। ਇਹ ਪਾਵਨ ਸਥਾਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਤਕਰੀਬਨ 12 ਕਿਲੋਮੀਟਰ ਦੀ ਦੂਰੀ ਤੇ ਹੈ। ਪਿੰਡ ਬਾਹਮਣਵਾੜਾ ਦੇ ਨੇੜੇ ਗੋਦਾਵਰੀ ਨਦੀ ਦੇ ਕੰਢੇ ਇਹ ਪਾਵਨ ਸਥਾਨ ਬਣਿਆ ਹੋਇਆ ਹੈ। ਬਾਦਸ਼ਾਹ ਬਹਾਦਰ ਸ਼ਾਹ ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਦਰਸ਼ਨਾਂ ਦੇ ਲਈ ਆਇਆ, ਬਾਦਸ਼ਾਹ ਬਹਾਦਰ ਸ਼ਾਹ ਨੇ ਬਹੁਤ ਹੀ ਕੀਮਤੀ ਹੀਰਾ ਸਤਿਗੁਰਾਂ ਜੀ ਨੂੰ ਭੇਟ ਕੀਤਾ ਅਤੇ ਸਤਿਗੁਰਾਂ ਜੀ ਨੇ ਨਾਲ ਹੀ ਉਹ ਹੀਰਾ ਗੋਦਾਵਰੀ ਨਦੀ ਦੇ ਵਿੱਚ ਸੁੱਟ ਦਿੱਤਾ। ਬਹਾਦਰ ਸ਼ਾਹ ਦੇ ਮਨ ਦੇ ਵਿੱਚ ਬੜਾ ਵਿਚਾਰ ਆਇਆ ਕਿ ਮੈਂ ਤਾਂ ਇੰਨੀ ਸਰਧਾ ਦੇ ਨਾਲ ਇਹ ਕੀਮਤੀ ਹੀਰਾ ਸਤਿਗੁਰਾਂ ਜੀ ਨੂੰ ਭੇਟ ਕੀਤਾ ਸੀ, ਪਰ ਸਤਿਗੁਰਾਂ ਜੀ ਨੇ ਇਸ ਹੀਰੇ ਦੀ ਕੀਮਤ ਨੂੰ ਜਾਣਿਆ ਨਹੀਂ, ਇਸ ਦੀ ਕਦਰ ਨਹੀਂ ਕੀਤੀ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਬਾਦਸ਼ਾਹ ਬਹਾਦਰ ਸ਼ਾਹ ਨੂੰ ਕਿਹਾ, ਇਸ ਨਦੀ ਦੇ ਵਿੱਚ ਨਿਗਾਹ ਮਾਰੋ। ਤਾਂ ਬਹਾਦਰ ਸ਼ਾਹ ਨੇ ਜਦੋਂ ਗੋਦਾਵਰੀ ਨਦੀ ਵੱਲ ਤੱਕਿਆ ਤਾਂ ਦੇਖਦਾ ਹੈ ਉਸ ਦੇ ਭੇਟ ਕੀਤੇ ਹੋਏ ਕਈ ਕੀਮਤੀ ਹੀਰੇ ਅਤੇ ਉਸ ਤੋਂ ਵੀ ਵੱਧ ਕੀਮਤੀ ਹੀਰੇ ਗੋਦਾਵਰੀ ਨਦੀ ਦੇ ਵਿੱਚ ਪਏ ਹਨ। ਤਾਂ ਬਹਾਦਰ ਸ਼ਾਹ ਦਾ ਮਾਣ ਟੁੱਟਿਆ ਅਤੇ ਸਤਿਗੁਰਾਂ ਜੀ ਦੇ ਚਰਨਾਂ ਤੇ ਢਹਿ ਪਿਆ। ਜਿਵੇਂ ਕਿ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਗੋਦਾਵਰੀ ਨਦੀ ਵਗ ਰਹੀ ਹੈ। ਇਹ ਸੀ ਇਸ ਪਾਵਨ ਸਥਾਨ ਦਾ, ਗੁਰਦੁਆਰਾ ਹੀਰਾ ਘਾਟ ਸਾਹਿਬ ਦਾ ਇਤਿਹਾਸ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਾਡੇ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਆਓਜੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।